ਸਤਿ ਸ਼੍ਰੀ ਅਕਾਲ, ਮੈਂ ਹਾਂ ਸੁਰਿੰਦਰਪਾਲ ਸਿੰਘ ਤੇ ਤੁਸੀਂ ਦੇਖ ਰਹੇ ਹੋ One News। ਅੱਜ ਦੀ ਉਦਾਸ ਜ਼ਿੰਦਗੀ ਦੇ ਵਿੱਚ ਚਿੱਤਰਕਾਰੀ ਤੇ ਅੱਖਰਕਾਰੀ ਨਾਲ ਜ਼ਿੰਦਗੀ ਨੂੰ ਖੁਸ਼ੀਨੁਮਾ ਮਾਹੌਲ ਦੇਣ ਲਈ ਇੱਕ ਕਲਾ ਪ੍ਰਦਰਸ਼ਨੀ ਲਗਾਈ ਗਈ ਹੈ ਪ੍ਰੈਸ ਕਲੱਬ ਜਲੰਧਰ ਦੇ ਪਰਿਸਰ ਦੇ ਵਿੱਚ। ਤੇ ਆਓ ਅੱਜ ਅਸੀਂ ਮਿਲਾਉਂਦੇ ਹਾਂ ਆਪਣੇ ਨਿੱਘੇ ਕਲਾਕਾਰ ਇੰਦਰਜੀਤ ਜੀ ਦੇ ਨਾਲ। ਇੰਦਰਜੀਤ ਸਿੰਘ ਜੀ, ਜਿਨ੍ਹਾਂ ਨੇ ਇੱਕ ਆਪਣਾ ਬਹੁਤ ਯੋਗਦਾਨ ਇਸ ਇਹ ਪ੍ਰਦਰਸ਼ਨੀ ਦੇ ਵਿੱਚ ਪਾਇਆ ਹੈ। ਇਸ ਪ੍ਰਦਰਸ਼ਨੀ ਦੇ ਆਯੋਜਨ ਦੇ ਵਿੱਚ ਇਹਨਾਂ ਦਾ ਬੜਾ ਵੱਡਾ ਯੋਗਦਾਨ ਹੈ। ਆਓ ਅਸੀਂ ਇਹਨਾਂ ਦੀਆਂ ਤਸਵੀਰਾਂ ਦੇ ਨਾਲ ਰੂਬਰੂ ਹੋਈਏ।
ਮੇਰਾ ਨਾਮ ਇੰਦਰਜੀਤ ਹੈ ਤੇ ਮੈਂ ਪੰਜਾਬੀ ਨਿਊਜ਼ਪੇਪਰ ਦੇ ਨਾਲ ਜੁੜਿਆ ਹੋਇਆ। ਹਮੇਸ਼ਾ ਮੈਂ ਸੋਚਦਾ ਵੀ ਸੈਂਟੀਮੈਂਟਸ ਦੇ ਬਾਰੇ ਸੋਚਿਆ ਜਾਵੇ, ਕਿਉਂਕਿ ਰੰਗ ਜਿਹੜੇ ਆ ਉਹ ਬਹੁਤ ਕੁਝ ਕਹਿੰਦੇ ਆ। ਤੇ ਮੈਂ ਹੁਣ ਜਿੱਦਾਂ ਕਿਰਤੀ ਬਣਾਇਆ, ਇੱਕ ਕਿਸਾਨ ਹੈ, ਉਹ ਮਧੇੜ ਬੰਨ੍ਹ ਕੇ ਆਪਣਾ ਕੰਮ ਕਰਦਾ, ਉਹਦਾ ਫੈਸ਼ਨ ਸ਼ੋਅ ਨਹੀਂ ਸੋਚਦਾ ਕਿ ਮੈਂ ਦੇਖਣ ਨੂੰ ਸੋਹਣਾ ਲੱਗਾ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਤੇ ਦਾਦਾ ਦਾਦਾ ਆਪਣਾ ਪੋਤੇ ਕੇ ਦੋਹਤੇ ਨੂੰ ਲੈ ਕੇ ਜਾਂਦਾ ਤੇ ਸਾਈਕਲ 'ਤੇ ਬਿਠਾ ਕੇ, ਤੇ ਉਹ ਬੱਚਾ ਡਿਮਾਂਡ ਕਰਦਾ। ਤੇ ਉਸ ਤੋਂ ਬਾਅਦ ਬੇਬੇ ਦਾ ਘਰ, ਬੇਬੇ ਦਾ ਘਰ ਹੈ, ਉਹ ਬੇਬੇ ਹੈ, ਇੱਕ ਬਜ਼ੁਰਗ ਹੈ, ਆਪਣੀ ਘਰ ਦੀ ਦਹਲੀਜ਼ 'ਤੇ ਉਹਨੇ ਮੰਜਾ ਡਾਹਿਆ ਹੁੰਦਾ ਦਰਖਤ ਦੇ ਥੱਲੇ, ਤੇ ਉਹ ਟੋਟਲ ਰੀਪ੍ਰਜੈਂਟ ਕਰਦੀ ਆਪਣੇ ਘਰ ਨੂੰ। ਉਹ ਬੇਬੇ ਬਣਾਈ ਹੈ। ਦਾਦਾ, ਮੈਂ ਤੇ ਦਾਦੇ ਦੀ ਅਖਬਾਰ ਹੈ, ਜਿਹੜਾ ਅਖਬਾਰ ਪੜ੍ਹਦਾ ਆ, ਬੱਚੇ ਨੂੰ ਕੋਈ ਇੰਟਰਸਟ ਨਹੀਂ ਹੁੰਦਾ ਅਖਬਾਰ ਦੇ ਵਿੱਚ, ਲੇਕਿਨ ਉਹ ਬੈਠਾ ਸੋਚ ਰਿਹਾ ਹੁੰਦਾ ਕਿ ਮੈਂ ਖੇਡਣ ਨੂੰ ਜਾਣਾ। ਬਾਪੂ ਹੈ, ਬਾਪੂ ਜਿਹੜਾ ਇੱਕ ਜ਼ਿੰਮੇਵਾਰੀ ਨਿਭਾਉਣ ਨਿਭਾਉਂਦਾ, ਉਹ ਬੱਚਾ ਬੜੇ ਹੀ ਕੌਨਫੀਡੈਂਸ ਨਾਲ ਉਹਦੀ ਬੈਕ ਸਾਈਡ 'ਤੇ ਬੈਠਾ ਹੋਇਆ ਸਾਈਕਲ ਉੱਤੇ। ਗਜ਼ਾ ਗਜ਼ਾ ਇੱਕ ਸੇਵਾਦਾਰ ਹੁੰਦੇ ਆ ਗੁਰਦੁਆਰੇ ਦੇ, ਜਿਹੜੇ ਪਿੰਡਾਂ 'ਚ ਜਾ ਕੇ ਜਗ੍ਹਾ ਜਗ੍ਹਾ ਤੋਂ ਲੋਕਾਂ ਦੇ ਘਰਾਂ 'ਚੋਂ ਦਾਨ ਦੀਆਂ ਚੀਜ਼ਾਂ ਇਕੱਠੀਆਂ ਕਰਦੇ ਨੇ ਤੇ ਗੁਰਦੁਆਰੇ ਲੈ ਕੇ ਜਾਂਦੇ ਨੇ। ਮੇਲਾ, ਜਦੋਂ ਅਸੀਂ ਛੋਟੇ ਹੁੰਦੇ ਮੇਲਾ ਦੇਖਣ ਜਾਈਦਾ ਸੀ ਤੇ ਆਪਣੀ ਡੈਡੀ ਦੇ, ਦਾਦੇ ਦੇ ਕੰਧੇ 'ਤੇ ਬੈਠ ਕੇ ਜਾਈਦਾ ਸੀ, ਘਨੇਰੀ ਚੜ੍ਹਦੀ ਜਾਈ ਤੇ ਉਹ ਸੀ ਚੋਬਰ। ਜਦੋਂ ਬੰਦਾ ਜਵਾਨ ਹੁੰਦਾ ਤੇ ਉਹ ਮੁੱਛਾਂ ਨੂੰ ਵੱਟ ਜ਼ਰੂਰ ਦਿੰਦਾ, ਤੇ ਵੱਟ ਦੇ ਕੇ ਤੇ ਲੋਈ ਲੈ ਕੇ ਤੇ ਪਿੰਡ ਤੇ ਗੇੜਾ ਦਿੰਦਾ। ਉਹ ਚੌਬਰ, ਇਸ ਕਰਕੇ ਉਹ ਮੈਂ ਰੋਹਬਦਾਰ ਇੱਕ ਸਰਦਾਰ ਤਿਆਰ ਕੀਤਾ। ਚੰਡੀਗੜ੍ਹ ਦੀ ਬਸੰਤ, ਚੰਡੀਗੜ੍ਹ ਫਲੈਟ ਸਿਸਟਮ ਹੈ ਤੇ ਲੋਕੀ ਕੀ ਕਰਦੇ ਆ ਕਿ ਪਤੰਗ ਉਡਾਉਣ ਦਾ ਮਜ਼ਾ ਲੈਣਾ ਹੁੰਦਾ ਉਹਨਾਂ ਨੇ, ਫਿਰ ਉਹ ਚਾਹ ਦਾ ਕੱਪ ਹੱਥ 'ਚ ਰੱਖਦੇ ਆ ਤੇ ਜਿਹੜੇ ਆਮ ਦੇ ਸਲਮ ਟਾਈਪ ਦੇ ਲੋਕ ਆ ਜਿਹੜੇ ਪਤੰਗਾਂ ਉਡਾਉਂਦੇ ਹੁੰਦੇ ਆ ਜਾਂ ਕੋਈ ਪਤੰਗਾਂ ਉਡਾਉਂਦੇ, ਉਹਦਾ ਆਨੰਦ ਲੈਂਦੇ ਆ ਆਪਣੇ ਚੁਬਾਰੇ ਦੇ ਉੱਤੇ। ਪਰੇ ਹੋ ਜਾ ਸੋਹਣੀਏ, ਮੇਰੇ ਡਾਕਟਰ ਬਲ ਸਿੱਧੂ ਮੇਰੇ ਦੋਸਤ ਹੈ, ਇੰਗਲੈਂਡ ਦੇ ਡਾਕਟਰ ਹੈ ਬਹੁਤ ਵੱਡੇ ਪੱਧਰ ਦੇ ਉੱਤੇ। ਇਹਨਾਂ ਦਾ ਗਾਣਾ ਬਹੁਤ ਸੀ ਮਸ਼ਹੂਰ, ਪਰੇ ਹੋ ਜਾ ਸੋਹਣੀ ਸਾਡੀ ਰੇਲ ਗੱਡੀ ਆਈ, ਤੇ ਇਹ ਉਹਦੇ ਉੱਤੇ ਬਣਾਈ ਹੋਈ ਹੈ। ਇਹ ਗਿੱਧਾ ਪਾਓ ਕੁੜੀਓ, ਲੇਡੀ ਸੰਗੀਤ ਪੁਰਾਣੇ ਜ਼ਮਾਨੇ ਦਾ ਇੱਕ ਤਿਆਰ ਕੀਤਾ ਬਣਾਇਆ ਸੀਗਾ। ਤੇ ਜਿਹੜੇ ਲੋਕ ਅਮਰੀਕਾ ਤੋਂ ਬੱਚੇ ਆਏ ਵਾਪਸ ਮਾਈਗ੍ਰੇਟ ਹੋ ਕੇ, ਇਹਦੇ ਉੱਤੇ ਬਣਾਈ ਹੋਈ ਹੈ। ਉਹ ਪਰਤ ਆਏ ਨੇ, ਉਹ ਪਰਤ ਆਏ ਇੱਕ ਉਹਨਾਂ ਨੇ ਲਿਖੀ ਹੈ ਬਿਸਾਤ ਕੰਮ ਆਉਣਾ ਲੋਕ ਮੋਰਚਾ। ਇਹ ਅਮੋਲਕ ਸਿੰਘ ਸੀਪੀਐਮ ਦੇ ਜਨਰਲ ਸਕੱਤਰ ਹੈ, ਉਹਨਾਂ ਦੀ ਬਣਾਈ ਹੋਈ ਹੈ, ਉਹਨਾਂ ਦੀ ਪੋਇਮ ਲਿਖੀ ਹੋਈ ਹੈ। ਜਮਹੂਰੀਅਤ ਦਾ ਜਸ਼ਨ ਮਾਨਕ ਸਾਹਿਬ ਨੇ ਲਿਖੀ ਸੀ ਔਰ ਬਹੁਤ ਖੂਬੀ ਆ ਕਿ ਬੰਦੇ ਦੀ ਬੇੜੀਆਂ ਪਈਆਂ ਹੋਈਆਂ ਉਹਨਾਂ ਉੱਤੇ ਤੇ ਪੈਰਾਂ ਦੇ ਵਿੱਚ, ਤੇ ਉਹਨਾਂ ਦੀ ਉਡਾਰੀ ਹੈਗੀ ਆ, ਉਹ ਸ਼ੋਅ ਹੁੰਦੀ ਆ ਉਹਦੇ ਵਿੱਚ। ਇਸ ਤਰ੍ਹਾਂ ਫਿਰ ਮੈਂ ਆਪਣੇ ਸੈਂਟੀਮੈਂਟ ਜਿਹੜੇ ਨਾ ਕੈਨਵਸ ਤੇ ਕਾਗਜ਼ ਤੇ ਮੈਂ ਉਲੀਕਦਾ, ਤੇ ਇਹ ਮੇਰਾ ਕੰਮ ਹੈ। Thank you, ਬਹੁਤ ਬਹੁਤ ਧੰਨਵਾਦ ਜੀ।
ਸਾਡੀ ਅੱਜ ਦੀ ਚਿੱਤਰਕਲਾ ਤੇ ਅੱਖਰਕਾਰੀ ਪ੍ਰਦਰਸ਼ਨੀ ਦੇ ਵਿੱਚ ਦੂਜਾ ਬਹੁਤ ਵੱਡਾ ਯੋਗਦਾਨ ਰਿਹਾ ਸਾਡੇ ਬਹੁਤ ਹੀ ਅੱਛੇ ਆਰਟਿਸਟ ਮੰਜ਼ਲ ਸਿੰਘ ਦਾ। ਆਓ ਅਸੀਂ ਮੰਜ਼ਲ ਸਿੰਘ ਜੀ ਨਾਲ ਗੱਲ ਕਰਦੇ ਹਾਂ ਕਿ ਤੁਹਾਡੀ ਜਿਹੜੇ ਚਿੱਤਰ ਪ੍ਰਦਰਸ਼ਿਤ ਹੋਏ ਨੇ ਉਹਨਾਂ ਬਾਰੇ ਸਾਡੇ ਦਰਸ਼ਕਾਂ ਨੂੰ ਚਾਨਣਾ ਪਾਓ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਮੰਜ਼ਿਲ ਸਿੰਘ ਹੈ ਔਰ ਮੈਨੂੰ ਅੱਜ ਪ੍ਰੈਸ ਕਲੱਬ ਵੱਲੋਂ ਅ, ਸਾਰਿਆਂ ਨੇ ਇੱਥੇ ਇਨਵਾਈਟ ਕੀਤਾ ਆਪਣਾ ਵਰਕ ਜਿਹੜਾ ਹੈ ਮੇਰਾ ਉਹ ਪ੍ਰਦਰਸ਼ਿਤ ਕਰਨ ਲਈ। ਮੈਨੂੰ ਬਹੁਤ ਅੱਛਾ ਲੱਗਾ। ਅ, ਬਹੁਤ ਅ, ਸੋਹਣਾ ਇੱਕ ਆਰਗੇਨਾਈਜੇਸ਼ਨ ਸੀਗਾ ਇਹ ਦੋ ਦਿਨ ਦਾ। ਅ, ਮੈਂ ਆਪਣੀ ਪੇਂਟਿੰਗਸ ਜਿਹੜੀਆਂ ਇੱਥੇ ਡਿਸਪਲੇ ਕੀਤੀਆਂ ਸੀ, ਉਹਦੇ ਵਿੱਚ ਅ, ਮੇਰਾ ਇੱਕ ਜੋ ਮੇਨ ਮੋਟਿਵ ਸੀਗਾ ਉਹ ਪਹਿਲਾ ਸੀਗਾ ਕਿ ਪੰਜਾਬ ਦਾ ਹੈਰੀਟੇਜ ਜਿਹੜਾ ਜਲੰਧਰ ਪੁਰਾਣਾ ਥੋੜ੍ਹਾ ਬਹੁਤ ਬਚ ਗਿਆ ਹੈ, ਉਹਨੂੰ ਮੈਂ ਚਾਹੁੰਦੀ ਹਾਂ ਕਿ ਅ, ਸਾਡੀ ਜਿਹੜੀ ਗਵਰਨਮੈਂਟ ਹੈ ਜਾਂ ਅਸੀਂ ਆਸ ਆਪਸ ਦੇ ਲੋਕਲ ਲੋਕ ਹੀ ਉਹਨੂੰ ਬਚਾਉਣ ਦੀ ਕੋਸ਼ਿਸ਼ ਕਰੀਏ। ਔਰ ਮੈਂ ਉਹ ਪੇਂਟਿੰਗਸ ਜਿਹੜੀਆਂ ਮੈਂ ਡਿਸਪਲੇ ਕੀਤੀਆਂ, ਉਹਨਾਂ ਵਿੱਚ ਵੀ ਮੈਂ ਇਹੀ ਸ਼ੋਅ ਕਰਨਾ ਚਾਹੁੰਦੀ ਸੀ। ਕੁਝ ਫੋਟੋਗ੍ਰਾਫਸ ਜੋ ਮੇਰੇ ਕੋਲ ਸੀਗੀਆਂ, ਮੈਂ ਉਹਨਾਂ ਨੂੰ ਹੌਲੀ ਹੌਲੀ ਆਪਣੀ ਪੇਂਟਿੰਗਸ ਦੇ ਜ਼ਰੀਏ ਪੇਪਰ 'ਤੇ ਉਤਾਰ ਰਹੀ ਹਾਂ। ਔਰ ਦੂਸਰੀ ਚੀਜ਼ ਇਹ ਕਿ ਅ, ਲੋਕੀ ਜੁੜਨ, ਬੱਚੇ, ਉਹਨਾਂ ਦੇ ਪੇਰੈਂਟਸ ਕਲ ਕਿਸੇ ਵੀ ਕਲਾ ਦੇ ਨਾਲ ਜੁੜਨ, ਅ, ਕਿਉਂਕਿ ਅੱਜ ਕੱਲ੍ਹ ਦਾ ਟਾਈਮ ਜਿਹੜਾ ਹੈ ਉਹ ਇੱਦਾਂ ਦਾ ਹੈ ਕਿ ਬਹੁਤ ਲੋਕੀ ਪਰੇਸ਼ਾਨ ਰਹਿੰਦੇ ਹੈ, ਡਿਪਰੈਸ਼ਨ ਬਹੁਤ ਹੈ, ਬੱਚਿਆਂ 'ਚ ਅਲੱਗ-ਅਲੱਗ ਤਰ੍ਹਾਂ ਦੀ ਪ੍ਰੋਬਲਮਸ ਹੈ। ਆਰਟ ਦੇ ਜ਼ਰੀਏ ਮੈਂ ਚਾਹੁੰਦੀ ਹਾਂ ਉਹ ਬੱਚੇ ਬੱਚਿਆਂ ਨੂੰ ਰਸਤਾ ਮਿਲੇ, ਉਹਨਾਂ ਦੇ ਪੇਰੈਂਟਸ ਨੂੰ ਵੀ ਇਨਫੈਕਟ, ਜੋ ਆਪਣੇ ਕੰਮ ਦੇ ਅ, ਮਤਲਬ ਕੰਮ ਦੇ ਵਿੱਚ ਇੰਨੇ ਰੁੱਝੇ ਹੋਏ ਆ ਕਿ ਉਹਨਾਂ ਨੂੰ ਆਪਣੇ ਲਈ ਟਾਈਮ ਹੀ ਨਹੀਂ ਮਿਲਦਾ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕਲਾ ਹੋਵੇ। ਅ, ਮੈਂ ਬਸ ਇੰਨਾ ਚਾਹੁੰਦੀ ਹਾਂ ਕਿ ਲੋਕੀ ਥੋੜ੍ਹਾ ਕਲਾ ਦੇ ਵੱਲ ਵੀ ਧਿਆਨ ਦੇਣਾ ਸ਼ੁਰੂ ਕਰਨ ਔਰ ਆਪਣੇ ਉੱਤੇ ਵੀ, ਆਪਣੇ ਆਪਣੇ ਲਈ ਵੀ ਕੁਛ ਨਾ ਕੁਛ ਕਰਨਾ ਸ਼ੁਰੂ ਕਰਨ। ਬਸ ਇਹੀ ਚਾਹੁੰਦੀ ਹਾਂ।
ਬਹੁਤ ਹੀ ਅੱਛਾ ਵਿਚਾਰ ਮੰਜ਼ਿਲ ਜੀ, ਤੇ ਮੇਰੀਆਂ ਸ਼ੁਭਕਾਮਨਾਵਾਂ ਤੁਹਾਡੇ ਨਾਲ। ਤੁਸੀਂ ਇਸ ਤਰ੍ਹਾਂ ਹੀ ਵਧਦੇ ਫੁੱਲਦੇ ਰਹੋ, ਇਸ ਸਮਾਜ ਦੇ ਨੂੰ ਇਸ ਸਮਾਜ ਨੂੰ ਆਪਣੀ ਦੇਣ ਦਿੰਦੇ ਰਹੋ। ਬਹੁਤ ਬਹੁਤ ਧੰਨਵਾਦ। ਪ੍ਰੈਸ ਕਲੱਬ ਵਿੱਚ ਲੱਗੀ ਚਿੱਤਰਕਲਾ ਤੇ ਅੱਖਰਕਾਰੀ ਪ੍ਰਦਰਸ਼ਨੀ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਅੱਖਰਕਾਰੀ ਦੇ ਲਈ ਸਾਡੇ ਆਰਟਿਸਟ ਕਮਲਜੀਤ ਸਿੰਘ ਜੀ ਦਾ ਰਿਹਾ। ਮੈਂ ਕਮਲਜੀਤ ਸਿੰਘ ਜੀ ਨੂੰ ਰਿਕੁਐਸਟ ਕਰਾਂਗਾ। ਕਮਲਜੀਤ ਸਿੰਘ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਆਪਣੀਆਂ ਕਲਾਕ੍ਰਿਤੀਆਂ ਬਾਰੇ ਸਾਡੇ ਦਰਸ਼ਕਾਂ ਨੂੰ ਚਾਨਣਾ ਪਾਓ।
ਜ਼ਰੂਰ ਜੀ। ਅ, ਦੇਖੋ ਜੀ, ਮੇਰੀ ਜਿਹੜੀ ਹੈ ਇੱਥੇ ਪ੍ਰਦਰਸ਼ਨੀ ਹੈ, ਮੇਰਾ ਜਿਹੜਾ ਮੁੱਖ ਮੋਟਿਵ ਹੈਗਾ ਉਹ ਪੰਜਾਬੀ ਭਾਸ਼ਾ ਅ, ਜਿਹਨੂੰ ਅਸੀਂ ਵਿਸਾਰ ਚੁੱਕੇ ਹਾਂ, ਹੱਥ ਨਾਲ ਕਿਸ ਤਰ੍ਹਾਂ ਲਿਖਣਾ ਹੈਗਾ ਔਰ ਸ- ਕਿਸ ਤਰ੍ਹਾਂ ਖੁਸ਼ਖਤ ਲਿਖਣਾ, ਉਹ ਉਹਦੇ ਬਾਰੇ ਹੈਗਾ। ਜਿਸ ਤਰ੍ਹਾਂ ਇਹ ਲਾਈਨਾਂ ਲਿਖੀਆਂ ਨੇ ਸ਼ਹਿਬਾਜ਼ ਜੀ ਦੀਆਂ, ਲਿਖ ਪੰਜਾਬੀ, ਬੋਲ ਪੰਜਾਬੀ, ਜੇਕਰ ਇਹ ਨਾ ਸਮਝੇ ਤੂੰ, ਜੇ ਨਾ ਇਹਨੂੰ ਸਿੱਖਣਾ ਚਾਹੇ ਫਿਰ ਤੂੰ ਦਿਲੋਂ ਪੰਜਾਬੀ ਨਹੀਂ। ਇਹ ਸਾਰ ਹੈਗਾ ਜੀ ਇਹ ਸਾਰੀ ਪ੍ਰਦਰਸ਼ਨੀ ਦਾ। ਅ, ਉਸ ਤੋਂ ਇਲਾਵਾ ਅ, ਸਰਤਾਜ ਜੀ ਦੀਆਂ ਲਾਈਨਾਂ ਨੇ, ਲੁਤਫ ਮਿਲੇਗਾ ਜ਼ਿੰਦਗੀ ਦਾ ਸਰਤਾਜ ਜਦੋਂ ਤੂੰ ਸੋਚ ਲਿਆ ਕਿ ਊਣੇ ਹੋਣਾ ਫਿਰ ਵੀ ਚੰਗਾ ਬਿਲਕੁਲ ਸੁੱਕੇ ਖਾਲੀ ਨਾਲੋਂ। ਸੋ ਇਹ ਸਾਰਾ ਕੁਝ ਜਿਹੜਾ ਇਹ ਇਹ ਇਹਦਾ ਇਹਦਾ ਸਾਰ ਹੀ ਹੈਗਾ ਕਿ ਸਾਨੂੰ ਜ਼ਰੂਰ ਆਪਣੀ ਮਾਂ ਬੋਲੀ, ਉਹ ਚਾਹੇ ਕਿਸੇ ਦੀ ਕੋਈ ਵੀ ਹੋ ਸਕਦੀ ਆ, ਉਹਦੇ ਬਾਰੇ ਜ਼ਰੂਰ ਕੰਮ ਕਰਨਾ ਚਾਹੀਦਾ। ਅਸੀਂ ਕਿਉਂਕਿ ਪੰਜਾਬ ਪੰਜਾਬ ਦੇ ਹਾਂ ਔਰ ਪੰਜਾਬੀ ਸਾਡੀ ਮਾਂ ਬੋਲੀ ਆ, ਔਰ ਅਸੀਂ ਪੰਜਾਬੀ ਦੇ ਬਾਰੇ ਅ, ਜਿੰਨਾ ਵੀ ਅਸੀਂ ਸੰਘਰਸ਼ ਕਰ ਰਹੇ ਹਾਂ, ਪੰਜਾਬੀ ਬੋਲਣ ਦਾ, ਪੰਜਾਬੀ ਲਿਖਣ ਦਾ, ਸਹੀ ਤਰੀਕੇ ਨਾਲ ਲਿਖਣ ਦਾ ਔਰ ਇਹ ਸੁੰਦਰ ਤਰੀਕੇ ਨਾਲ ਲਿਖਣ ਦਾ, ਜਿਹੜੀਆਂ ਸਾਡੇ ਟ੍ਰੈਡੀਸ਼ਨ ਸੀ ਉਹਨਾਂ ਨੂੰ ਅਸੀਂ ਕਿਸ ਤਰ੍ਹਾਂ ਅ, ਉਹ ਜਿਨ੍ਹਾਂ ਨੂੰ ਅਸੀਂ ਭੁੱਲ ਚੁੱਕੇ ਹਾਂ, ਕਿਸ ਤਰ੍ਹਾਂ ਉਹਨਾਂ ਨੂੰ ਰਿਵਾਈਵ ਕਰਨਾ, ਇਹ ਸਾਰਾ ਕੁਝ ਇਹ ਇਸ ਪ੍ਰਦਰਸ਼ਨੀ 'ਚ ਦਰਸਾਇਆ ਗਿਆ ਜੀ। ਹਾਂ, ਉਹਦੇ ਤੋਂ ਇਲਾਵਾ ਇਹਦੇ ਵਿੱਚ ਕੁਝ ਪ੍ਰੀਮੀਅਮ ਸੈਗਮੈਂਟ ਹੈ, ਜਿਸ ਤਰ੍ਹਾਂ ਚੌਵੀ ਕੈਰਟ ਗੋਲਡ ਦੇ ਨਾਲ ਅ, ਅਸੀਂ ਇਹ ਅੱਖਰਕਾਰੀ ਕੀਤੀ ਆ, ਇਹ ਵੀ ਦੇਖਣ ਵਾਲੀ ਚੀਜ਼ ਹੈ ਜੀ।
ਤੇ ਕਮਲਦੀਪ ਜੀ, ਇਹ ਪੈਂਤੀ ਅੱਖਰੀ ਦਾ ਜਿਹੜਾ ਤੁਸੀਂ ਕਮਾਲ ਕੀਤਾ, ਬਹੁਤ ਹੀ ਅੱਛਾ ਉਪਰਾਲਾ ਕੀਤਾ ਹੈ। ਇਹਦੇ ਬਾਰੇ ਦਰਸ਼ਕਾਂ ਨੂੰ ਚਾਨਣਾ ਪਾਓ, ਕਿਉਂਕਿ ਅਸੀਂ ਆਪਣੀ ਪੰਜਾਬੀ ਮਾਂ ਬੋਲੀ ਤੋਂ ਬਹੁਤ ਹੀ ਦੂਰ ਹੁੰਦੇ ਜਾ ਰਹੇ ਹਾਂ।
ਇਹ ਸਰ ਅੱਖਰਾਂ ਦਾ ਇੱਕ ਝੁੰਡ ਬਣਾਇਆ ਗਿਆ ਹੈ, ਚੱਕਰ ਬਣਾਇਆ ਗਿਆ। ਆਪਾਂ ਵੈਸੇ ਤਾਂ ਅੱਖਰਾਂ ਨੂੰ ਜੋੜ ਕੇ ਜਦੋਂ ਸ਼ਬਦ ਬਣ ਜਾਂਦੇ ਆ, ਉਹਨਾਂ ਦੀ ਬਿਊਟੀ ਤਾਂ ਤੁਸੀਂ ਦੇਖ ਹੀ ਰਹੇ ਆ। ਇਹ ਇਹ ਕਹਿ ਲਓ ਕਿ ਅੱਖਰਾਂ ਦੀ ਮਾਲਾ ਹੈਗੀ ਆ, ਇਹ ਉਹਦੀ ਖੂਬਸੂਰਤੀ ਦਰਸਾਈ ਗਈ ਆ ਸਿਰਫ ਬਲੈਕ ਐਂਡ ਵਾਈਟ ਦੇ ਵਿੱਚ। ਇਹ ਤੁਹਾਡੇ ਜੀ।
ਬਹੁਤ ਬਹੁਤ ਧੰਨਵਾਦ ਜੀ ਕਮਲਦੀਪ ਜੀ।
ਸਤਿ ਸ਼੍ਰੀ ਅਕਾਲ।
ਮੇਰੀਆਂ ਸ਼ੁਭ ਕਾਮਨਾਵਾਂ ਤੁਹਾਡੇ ਨਾਲ। ਅਸੀਂ ਐਸੇ ਤਰ੍ਹਾਂ ਹੀ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਦੇ ਰਹੀਏ, ਪੰਜਾਬ ਨੂੰ ਅੱਗੇ ਲਿਜਾਣ ਦੇ ਵਿੱਚ ਆਪਣੇ ਉਪਰਾਲੇ ਜਾਰੀ ਰੱਖੀਏ।
ਧੰਨਵਾਦ ਜੀ, Thank you.
ਧੰਨਵਾਦ। ਸੋ ਅੱਜ ਦੀ ਚਿੱਤਰਕਲਾ ਪ੍ਰਦਰਸ਼ਨੀ ਜਿਹੜੀ ਕਿ ਬਹੁਤ ਹੀ ਕਾਮਯਾਬ ਹੋਈ, ਬਹੁਤ ਜ਼ਿਆਦਾ ਦਰਸ਼ਕਾਂ ਨੇ ਇਹਦਾ ਆਨੰਦ ਮਾਣਿਆ, ਤਸਵੀਰਾਂ ਵੀ ਲਈਆਂ ਤੇ ਹੁਣ ਬਹੁਤ ਬਹੁਤ ਧੰਨਵਾਦ। ਕੈਮਰਾਮੈਨ ਵਿਕਰਮ ਕੁਮਾਰ ਦੇ ਨਾਲ ਮੈਂ ਸੁਰਿੰਦਰਪਾਲ ਸਿੰਘ, ਦੇਖਦੇ ਰਹੋ One News.